ਸਤਿ ਸ੍ਰੀ ਅਕਾਲ ਪੰਜਾਬੀਓ, ਅੱਜ ਵਰਲਡ ਰਿਵਰ ਡੇ ਦੇ ਉੱਤੇ ਤੁਹਾਡੇ ਨਾਲ ਕੁਝ ਪੰਜਾਬ ਦੇ ਪਵਿੱਤਰ ਦਰਿਆ ਸਤਲੁਜ ਦੀਆਂ ਤਸਵੀਰਾਂ ਸਾਂਝੀਆਂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਤੁਸੀਂ ਦੇਖੋ ਕਿ ਡੇਰਾ ਬਿਆਸ ਮੁਖੀ, ਉਹਦੀ ਫੋਟੋ ਵੀ ਜਿਹੜੀ ਆ ਉਹ ਜਲ ਪ੍ਰਵਾਹ ਕੀਤੀ ਗਈ ਆ। ਸੋ ਅਸੀਂ ਡੇਰਾ ਮੁਖੀ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੀ ਸੰਗਤ ਨੂੰ ਹਲੂਣਾ ਦਿਓ ਕਿ ਪੰਜਾਬ ਦੇ ਦਰਿਆ ਤਾਂ ਪਹਿਲਾਂ ਹੀ ਬਹੁਤ ਪਲੀਤ ਹੋ ਚੁੱਕੇ ਨੇ, ਤਾਂ ਹੁਣ ਆਪਾਂ ਇਹਨਾਂ ਦਰਿਆਵਾਂ ਨੂੰ ਸਾਫ਼ ਕਰਨ ਲਈ ਮੁਹਿੰਮ ਚਲਾਈਏ। ਤੇ ਤੁਸੀਂ ਗੌਰ ਕਰਿਓ ਦੋਸਤੋ ਇਸ ਵੀਡੀਓ ਵੱਲ।
ਇੱਥੇ ਐਤਵਾਰ, ਹਰ ਐਤਵਾਰ ਹੁੰਦੇ ਹੋ?
ਹਾਂਜੀ, ਹਾਂਜੀ।
ਇਦਾਂ ਹੀ ਹੁੰਦਾ ਹਰ ਐਤਵਾਰ?
ਹਾਂਜੀ।
ਆ ਇੰਨਾ ਖਲਾਰਾ ਪਿਆ, ਤੁਸੀਂ ਰੋਕਦੇ ਨਹੀਂ ਕਿਸੇ ਨੂੰ?
भाई, हम लोग क्या
ਆ ਤੁਸੀਂ ਤਾਂ ਆਪ ਪਾਉਂਦੇ ਹੋ ਆਹ ਚੀਜ਼ਾਂ, ਮੈਂ ਦੇਖਿਆ ਤੇ ਪਿੱਛੇ ਸਿੱਟੀਆਂ ਪਈਆਂ ਸੀਗੀਆਂ। ਇੱਥੇ ਇੱਕ ਡਸਟਬਿਨ ਲਾ ਲਓ ਆਪਣੇ ਨਾਲ, ਹੈਂ।
भाई, हम बेच देते हैं, कोई लेके चला गया, यहाँ खाए तो फिर।
ਤੇ ਤੂੰ ਕਹਿ ਤਾਂ ਸਕਦਾ ਵੀ ਇਹਨੂੰ ਸਿੱਟਣਾ ਨਹੀਂਗਾ, ਕਿ ਸਿਰਫ ਕਮਾਉਣ ਦਾ ਹੀ ਪਤਾ ਉਰੇ ਆ ਕੇ?
नहीं भाई।
ਹੈਂ? ਮੈਨੂੰ ਤਾਂ ਐਂ ਲੱਗਦਾ ਬਸ ਕਮਾਉਣ ਦਾ ਹੀ ਪਤਾ ਵਾ। ਧੱਕੇ ਖਾਵੇ ਪੰਜਾਬ ਦਾ ਪਾਣੀ, ਧੱਕੇ ਖਾਵੇ ਪੰਜਾਬ, ਤੁਹਾਨੂੰ ਕਿਸੇ ਤੋਂ ਕੁਝ ਲੈਣਾ ਦੇਣਾ ਨਹੀਂਗਾ। ਆਹ ਲਾ ਤੇਰਾ ਥੱਲੇ ਗਿਰਿਆ ਪਿਆ ਵਾ, ਆਹ ਤਾਂ ਚੱਕ ਸਕਦਾ ਘੱਟੋ ਘੱਟ, ਕਿ ਇਹ ਵੀ ਨਹੀਂ ਚੱਕਣਾ?
चलो, वो तो हम जाएंगे तो उठा देंगे।
ਹੁਣ ਤੁਹਾਨੂੰ ਥੋੜ੍ਹਾ ਜਿਹਾ ਦਰਿਆ ਦਿਖਾਉਂਦੇ ਹਾਂ, ਜਿੱਥੇ ਕੁਝ ਦਿਨ ਪਹਿਲੇ ਤੱਕ ਪਾਣੀ ਸੀਗਾ ਤੇ ਹੁਣ ਉੱਥੇ ਹਾਲਾਤ ਕੀ ਹੋਏ ਹੋਏ ਨੇ। ਆ ਦੇਖੋ, ਗਣੇਸ਼ ਮਹਾਰਾਜ ਦੀਆਂ ਮੂਰਤੀਆਂ ਕਿੱਦਾਂ ਰੱਖੀਆਂ ਹੋਈਆਂ ਨੇ। ਮੈਨੂੰ ਖੈਰ ਇੰਨਾ ਤਾਂ ਪਤਾ ਨਹੀਂਗਾ ਧਰਮ ਦੇ ਵਿੱਚ ਕੀ ਹੈਗਾ, ਪਰ ਮੈਂ ਕਿਸੇ ਦਾ ਨਿਰਾਦਰ ਨਹੀਂ ਕਰਦਾ ਕਿਸੇ ਵੀ ਧਰਮ ਦਾ। ਜੇ ਆਪਾਂ 8 ਦਿਨ ਇਹਨਾਂ ਨੂੰ ਘਰੇ ਰੱਖਦੇ ਹਾਂ ਤਾਂ ਪਲੀਜ਼ ਇਦਾਂ ਤਾਂ ਨਾ ਕਰਕੇ ਜਾਓ। ਇਹਨਾਂ ਤੇ ਹਾਨੀਕਾਰਕ ਪੇਂਟ ਲੱਗੇ ਨੇ, ਰੰਗ ਹੋਏ ਨੇ, ਉਹੀ ਪਾਣੀ 'ਚ ਜਾਂਦੇ ਨੇ, ਉਹੀ ਅੱਗੇ ਫਸਲਾਂ 'ਚ ਜਾਂਦੇ ਨੇ, ਉਹੀ ਫਸਲਾਂ ਆਪਾਂ ਖਾਂਦੇ ਹਾਂ ਤੇ ਦਿੱਕਤ ਆਊਗੀ ਆਪਾਂ ਨੂੰ ਕਿ ਨਹੀਂ ਆਊਗੀ? ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਆ, ਸਿਰਫ ਗਣੇਸ਼ ਮਹਾਰਾਜ ਜੀ ਦੀ ਮੂਰਤੀਆਂ ਤੁਹਾਨੂੰ ਦਿਖਣਗੀਆਂ। ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਆ, ਦੂਰ ਤੱਕ, ਚਾਹੇ ਕਿਲੋਮੀਟਰ ਇੱਧਰ ਨੂੰ ਦੇਖ ਲਓ, ਚਾਹੇ ਇੱਧਰ ਨੂੰ ਦੇਖ ਲਓ। ਮੇਰੀ ਹੱਥ ਜੋੜ ਕੇ ਬੇਨਤੀ ਆ, ਪਲੀਜ਼ ਇੱਦਾਂ ਨਾ ਕਰੋ। ਪ੍ਰਗਟ ਸਿੰਘ ਜੀ ਨੇ ਵੀ ਵਿਸਰਜਨ ਕੀਤਾ ਸੀ ਗਣੇਸ਼ ਜੀ ਦਾ। ਆ ਬਾਬਾ ਜੀ ਦੇਖੋ ਬੈਠੇ ਨੇ ਇੱਥੇ, ਇਹਨਾਂ ਨੇ ਲਿਫਾਫੇ ਵੀ ਵਿੱਚ ਸੁੱਟ ਤੇ। ਇਹਨਾਂ ਨੂੰ ਮਨ੍ਹਾ ਕੀਤਾ ਸੀਗਾ ਵੀ ਚਲੋ ਪੂਜਾ ਤੁਸੀਂ ਕਰਦੇ ਹੋ, ਤੁਹਾਡੀ ਆਸਥਾ ਆ, ਬਟ ਲਿਫਾਫੇ ਨਾ ਵਿੱਚ ਸੁੱਟਿਓ। ਪਰ ਅਸੀਂ ਦੇਖਿਆ ਜੇ ਚਲੇ ਗਏ, ਇਹਨਾਂ ਨੇ ਲਿਫਾਫੇ ਵੀ ਵਿੱਚ ਸੁੱਟ ਤੇ। ਸਮਝਾਇਆ ਸੀਗਾ ਇਹਨਾਂ ਨੂੰ ਵੀ ਨਾ ਕਰੋ ਇਦਾਂ, ਲਿਫਾਫੇ ਆਪਣੇ ਨਾਲ ਲੈ ਜਾਓ ਘਰੇ, ਡਸਟਬਿਨ ਸੁੱਟੋ, ਪਰ ਕਿੱਥੋਂ, ਬਹੁਤ ਭਾਰੀ ਹੁੰਦੇ ਆ ਨਾ। ਅੱਗੇ ਜਿੱਥੇ ਤੱਕ ਦੇਖੋਗੇ ਫੋਟੋਆਂ ਹੀ ਫੋਟੋਆਂ, ਲੱਖਾਂ ਦੀ ਤਾਦਾਦ 'ਚ ਫੋਟੋਆਂ ਹੋਣੀਆਂ ਨੇ ਦਰਿਆਵਾਂ ਦੇ ਕੰਢੇ ਤੇ। ਘੱਟੋ ਘੱਟ 5-7 ਹਜ਼ਾਰ ਤੇ ਇੱਥੇ ਹੀ ਫੋਟੋਆਂ ਪਈਆਂ ਹੋਣੀਆਂ ਨੇ, ਜਿਨ੍ਹਾਂ ਦੀ ਬੇਅਦਬੀ ਕਹਿ ਲਓ। ਗੁਰੂ ਨਾਨਕ ਜੀ ਦੀ ਫੋਟੋ, ਸ਼ੇਰਾਂ ਵਾਲੀ ਮਾਤਾ ਦੀ, ਭੋਲੇ ਸ਼ੰਕਰ ਦੀ, ਇਹ ਇੱਥੇ ਹੀ ਰਹਿ ਜਾਣੀਆਂ ਨੇ। ਠੀਕ ਆ, ਆਸਥਾ ਠੀਕ ਆ, ਪੂਜਾ ਕਰੋ, ਪਰ ਇੱਦਾਂ ਨਿਰਾਦਰ ਨਾ ਕਰੋ। ਕੋਈ ਤੁਹਾਨੂੰ ਉਪਾਅ ਦੱਸ ਜਾਂਦਾ ਆ, ਤੁਸੀਂ ਉਵੇਂ ਹੀ ਕਰ ਜਾਂਦੇ ਹੋ। ਇਹ ਬਾਅਦ 'ਚ ਤੁਸੀਂ ਸੋਚਿਆ ਵੀ ਆਹ ਫੋਟੋਆਂ ਦਾ ਕੀ ਹੁੰਦਾ ਹੋਣਾ ਆ? ਇੱਥੇ ਜਾਨਵਰ ਫਿਰਦੇ ਨੇ, ਉਹ ਆਪਣਾ ਬਾਥਰੂਮ ਵਗੈਰਾ ਸਭ ਫੋਟੋਆਂ ਤੇ ਹੀ ਹੁੰਦਾ ਆ। ਇੰਨੇ ਲੋਕੀ, ਇਹਨਾਂ ਨੇ ਪਤਾ ਨਹੀਂ ਕਿੰਨੇ ਹੀ ਲਿਫਾਫੇ ਵਿੱਚ ਸਿੱਟ ਤੇ ਸਾਡੇ ਦੇਖਦੇ ਦੇਖਦੇ। ਅਸੀਂ ਸਮਝਾਇਆ ਵੀ ਵੀ ਨਾ ਕਰੋ, ਬਟ ਸੁਣਦਾ ਕਿਹੜਾ, ਲੋਕੀ ਗਲ ਪੈਣ ਨੂੰ ਜਾਂਦੇ ਨੇ। ਉਹੀ ਬੱਚੇ ਮੂੰਹ ਧੋ ਰਹੇ ਨੇ ਆਹੀ ਪਾਣੀ ਦੇ ਨਾਲ, ਕੁਝ ਪੀ ਵੀ ਰਹੇ ਨੇ। ਬੜਾ ਮਨ ਦੁਖਦਾ ਜਦੋਂ ਅਸੀਂ ਦੇਖਦੇ ਹਾਂ ਵੀ ਸਾਡੇ ਦਰਿਆਵਾਂ ਦਾ ਹਾਲ ਕੀ ਬਣ ਗਿਆ। ਬਹੁਤ ਜ਼ਿਆਦਾ ਮਨ ਦੁਖਦਾ ਆ।
ਆਹ ਪਰਲੀ ਸਾਈਡ ਤੇ ਵੀ ਆਹੀ ਹਾਲ ਆ, ਬਹੁਤ ਜ਼ਿਆਦਾ ਮਾੜਾ ਹਾਲ ਆ। ਲੋਕੀ ਢੋਲ ਲੈ ਕੇ ਆਉਂਦੇ ਆ, ਖਵਾਜਾ ਪੀਰ ਦੀ ਪੂਜਾ ਕਰਦੇ ਆ, ਉਹਨਾਂ ਨੂੰ ਮੰਨਦੇ ਆ, ਬਟ ਆਹ ਨਹੀਂ ਦੇਖਦੇ ਵੀ ਇਹ ਵੀ ਤਾਂ ਸਾਡੇ ਦੇਵਤਾ ਨੇ। ਜਿਹੜੇ ਮਰਜ਼ੀ ਧਰਮ ਚ ਲਾ ਲਓ, ਸਾਡੇ ਜਲ ਦੇਵਤਾ ਤਾਂ ਹੈਗੇ ਨੇ ਆਹ। ਦੂਸ਼ਿਤ ਤਾਂ ਨਾ ਕਰੀਏ। ਇੱਥੋਂ ਲੋਕੀ ਪਾਣੀ ਵੀ ਪੀਂਦੇ ਆ, ਅੱਗੋਂ ਆ ਫਸਲਾਂ ਨੂੰ ਵੀ ਜਾਂਦਾ ਆ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ, ਪੰਜਾਬ ਨੂੰ ਬਚਾ ਲਓ, ਨਹੀਂ ਤਾਂ ਅੱਜ ਤੋਂ 30-40 ਸਾਲ ਬਾਅਦ ਪੰਜਾਬ ਦਾ ਮਾਹੌਲ ਬਹੁਤ ਗੰਦਾ ਹੋ ਜਾਊਗਾ, ਪਾਣੀਆਂ ਦਾ ਬਹੁਤ ਮਾੜਾ ਹਾਲ ਹੋ ਜਾਊਗਾ। ਵੀਡੀਓ ਨੂੰ ਸ਼ੇਅਰ ਕਰਿਓ, ਵਧੀਆ ਲੱਗੀ, ਲੋਕਾਂ ਨੂੰ ਥੋੜ੍ਹੀ ਜਾਗਰੂਕਤਾ ਵਧੇ। ਧੰਨਵਾਦ ਜੀ।